ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਚੱਲ ਰਿਹਾ ਹੈ ਜੀ ਵਰਤਮਾਨ ਸਮੇਂ ਦੀਆਂ ਚੁਣੌਤੀਆਂ। ਇਸ ਵਿਸ਼ੇ ਦੇ ਅਧੀਨ ਕੱਲ੍ਹ ਅਸੀਂ ਸਤਿਗੁਰੂ ਦੀ, ਗੁਰੂ ਦੀ ਮਹੱਤਤਾ ਤੇ ਵਿਚਾਰ ਸਾਂਝੇ ਕੀਤੇ ਸਨ। ਇਸੇ ਵਿਸ਼ੇ ਨੂੰ ਥੋੜ੍ਹਾ ਹੋਰ ਅੱਗੇ ਤੋਰਦੇ ਹਾਂ। ਸਾਡੇ ਸਿੱਖ ਪੰਥ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰੂ ਹਨ। ਸਾਨੂੰ ਕਿਸੇ ਵਿਅਕਤੀ ਨੂੰ ਗੁਰੂ ਧਾਰਨ ਕਰਨ ਦੀ, ਸਾਧ ਸੰਤ ਨੂੰ ਗੁਰੂ ਧਾਰਨ ਕਰਨ ਦੀ ਲੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ ਗੁਰੂ ਹਨ। ਉਹਨਾਂ ਦੀ ਬਾਣੀ ਪੜ੍ਹਨੀ, ਵਿਚਾਰਨੀ, ਅਮਲਾਂ ਵਿੱਚ ਲਿਆਉਣ ਨਾਲ ਜੀਵਨ ਦਾ ਜੋ ਮਨੋਰਥ ਹੈ ਉਹ ਸੰਪੂਰਨ ਹੋ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਸੰਬੰਧੀ ਸਿੱਖ ਰਹਿਤ ਮਰਿਆਦਾ ਵਿੱਚ ਦਰਜ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਨਾਲ ਪ੍ਰਕਾਸ਼ਿਆ ਜਾਵੇ, ਸਤਿਕਾਰ ਨਾਲ ਸੰਤੋਖਿਆ ਜਾਵੇ। ਰੁਮਾਲੇ, ਸਵੱਛ ਕੱਪੜੇ ਦੇ ਰੁਮਾਲਿਆਂ ਨਾਲ ਢੱਕਣ ਲਈ ਜਾਂ ਹੋਰ ਤਰ੍ਹਾਂ ਦੇ ਸੁਖਾਸਨ ਕਰਨ ਲਈ ਵਰਤੇ ਜਾਣ। ਪ੍ਰਕਾਸ਼ ਦੇ ਸਮੇਂ ਪਲੰਗ ਸਾਹਿਬ 'ਤੇ, ਛੋਟੇ ਪਲੰਗ ਸਾਹਿਬ 'ਤੇ ਪ੍ਰਕਾਸ਼ ਹੋਵੇ ਅਤੇ ਉੱਤੇ ਪ੍ਰਕਾਸ਼ ਕਰਦੇ ਨੇ ਹੇਠ ਛੋਟੇ ਸਰ੍ਹਾਣੇ, ਗਦੇਲੇ, ਇਹਨਾਂ ਦਾ ਇਸਤੇਮਾਲ ਕੀਤਾ ਜਾਵੇ। ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਸਮੇਂ ਜਿਸਲੇ ਪਾਠ ਨਾ ਹੋ ਰਿਹਾ ਹੋਵੇ ਤੇ ਉਸ ਵਕਤ ਹਰ ਵਕਤ ਰੁਮਾਲਿਆ ਉੱਤੇ ਪਿਆ ਰਵੇ, ਸਤਿਕਾਰ ਰਵੇ। ਜੇ ਅਸੀਂ ਦੇਖਦੇ ਹਾਂ ਕਿ ਕਿਤੇ ਪੱਖਿਆਂ ਦੀ ਹਵਾ ਨਾਲ ਰੁਮਾਲਾ ਉੱਡ ਸਕਦਾ ਤਾਂ ਅਗਲੇ ਪਾਸੇ ਕੋਈ ਚੀਜ਼, ਜੋ ਅੱਜ ਕੱਲ੍ਹ ਸਟੀਲ ਦੇ ਬਣੇ ਤੀਰ ਮਿਲਦੇ ਹਨ ਛੋਟੇ, ਜਿਹੜੇ ਤਕਰੀਬਨ ਦੋ ਫੁੱਟ ਦੇ ਸਾਈਜ਼ ਦੇ, ਉਹ ਰੱਖ ਸਕਦੇ ਹਾਂ ਅਗਲੇ ਪਾਸੇ ਤਾਂ ਕਿ ਰੁਮਾਲਾ ਉੱਡ ਕੇ ਪਿੱਛੇ ਅੱਗੇ ਪਰੇ ਨੂੰ ਡਿੱਗ ਪਵੇ ਅਗਲੇ ਪਾਸੇ। ਤੋ ਇਹ ਕੁਝ ਹੀ ਗੱਲਾਂ ਜਿਹੜੀਆਂ ਮੁੱਖ ਸਤਿਕਾਰ ਵਾਲੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ 'ਚ ਕਰਨੀਆਂ ਚਾਹੀਦੀਆਂ ਨੇ। ਤੋ ਪ੍ਰਕਾਸ਼ ਕਰਦੇ ਟਾਈਮ, ਸੁੱਖ ਆਸਣ ਕਰਦੇ ਟਾਈਮ ਉਹਨਾਂ ਦੇ ਸਤਿਕਾਰ ਦਾ ਪੂਰਾ ਧਿਆਨ ਰੱਖਿਆ ਜਾਏ। ਸਿਰ 'ਤੇ ਪਗੜੀ ਉੱਤੇ ਕੋਈ ਰੁਮਾਲਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ 'ਤੇ ਉਠਾਇਆ ਜਾਏ ਔਰ ਨਾਲ ਚੋਰ ਕਰਨ ਵਾਲਾ ਪਿੱਛੇ ਪਿੱਛੇ ਚੋਰ ਕਰੇ। ਅੰਦਰ ਸੁਖਾਸਨ ਲਈ, ਸੁਖਾਸਨ ਵਾਲੇ ਕਮਰੇ ਲਿਜਾਂਦਿਆਂ ਜਾਂ ਪ੍ਰਕਾਸ਼ ਲਈ ਬਾਹਰ ਲਿਆਉਂਦਿਆਂ ਇਹ ਸ਼ਬਦ ਪੜ੍ਹਦਿਆਂ ਹੋਇਆਂ ਅੰਦਰ ਬਾਹਰ ਲਿਜਾਇਆ ਜਾਏ। ਸੁਖਾਸਨ ਕਰਦਿਆਂ, ਪ੍ਰਕਾਸ਼ ਕਰਦਿਆਂ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਵਾਸਤੇ ਰਸਤੇ 'ਤੇ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ ਜਿੱਧਰੋਂ ਮਹਾਰਾਜ ਦੀ ਸਵਾਰੀ ਨੇ ਜਾਣਾ। ਜੇ ਕਿਸੇ ਗੱਡੀ 'ਚ ਲੈ ਜਾਂਦੇ ਆ ਤਾਂ ਗੱਡੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕੀਤੀ ਜਾਵੇ। ਗੱਡੀ ਵਿੱਚ ਡਰਾਈਵਰ ਅਤੇ ਨਾਲ ਬੈਠੇ ਹੋਰ ਬੰਦੇ ਉਹ ਜੋੜਨ ਤੋਂ ਬਿਨਾਂ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਗੱਡੀ ਵਿੱਚ ਨਾਲ ਬੈਠੇ ਹੋਣ, ਘੱਟ ਤੋਂ ਘੱਟ ਪੰਜ ਸਿੰਘ ਤੇ ਨਾਲ ਹੋਣ। ਔਰ ਛੋਟਾ ਨਿਸ਼ਾਨ ਸਾਹਿਬ ਵੀ ਗੱਡੀ ਉੱਪਰ ਇੱਕ ਸਾਈਡ ਤੋਂ ਉਹ ਉੱਪਰ ਫੜਿਆ ਹੋਵੇ, ਉਹ ਝੁੱਲ ਰਿਹਾ ਹੋਵੇ, ਜਦੋਂ ਦੂਰੋਂ ਆਉਂਦੇ ਗੱਡੀ ਪਤਾ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਵਾਰੀ ਆ ਰਹੀ ਹੈ। ਇਹ ਕੁਝ ਸਤਿਕਾਰ ਵਾਲੀਆਂ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਦੋਂ ਦੀਵਾਨ ਸਜਿਆ ਹੋਵੇ, ਦੀਵਾਨ ਹਾਲ ਦੇ ਵਿੱਚ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ, ਗਲਤ ਵਾਰਤਾਲਾਪ, ਗਾਲ ਮਾਲ ਐਸੀਆਂ ਗੱਲਾਂ ਕਰਨੀਆਂ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਬੇਅਦਬੀ ਸਮਝੀ ਜਾਵੇਗੀ। ਜਿਸ ਤਰ੍ਹਾਂ ਕਿਸੇ ਲੱਗੀ ਹੋਈ ਅਦਾਲਤ ਦੇ ਵਿੱਚ ਜੱਜ ਜਦੋਂ ਕੁਰਸੀ ਤੇ ਬੈਠ ਜਾਂਦਾ ਹੈ ਤੇ ਸਾਰੀ ਜਿਹੜੀ ਉੱਥੇ ਬੰਦੇ ਹੁੰਦੇ ਨੇ ਜਿੱਥੇ ਅਦਾਲਤ 'ਚ ਹਾਜ਼ਰ, ਚਾਹੇ ਵਕੀਲ ਨੇ, ਚਾਹੇ ਗਵਾਹ ਨੇ, ਚਾਹੇ ਮੁਲਜ਼ਮ ਨੇ, ਸਭ ਖੜ੍ਹੇ ਹੋ ਜਾਂਦੇ ਨੇ ਸਤਿਕਾਰ ਵਾਸਤੇ। ਇਸ ਤਰ੍ਹਾਂ ਹੀ ਅਗਰ ਸੰਗਤ ਪਹਿਲਾਂ ਬੈਠੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਲਈ ਬਾਹਰ ਆਉਣ ਸਮੇਂ ਜਾਂ ਬਾਹਰੋਂ ਕੋਈ ਸਵਾਰੀ ਆਵੇ, ਸਾਰੀ ਸੰਗਤ ਨੂੰ ਉੱਠ ਕੇ ਖੜ੍ਹੇ ਹੋ ਜਾਣਾ ਚਾਹੀਦਾ ਹੈ। ਸਤਿਕਾਰ ਉਸ ਤਰ੍ਹਾਂ ਦਾ ਕਰਨਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਰੂਪ ਹਨ। ਇਹ ਸਤਿਕਾਰ ਦੀਆਂ ਗੱਲਾਂ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ ਹਨ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਸੇ ਕਿਸਮ ਦੇ ਕੋਈ ਫਜ਼ੂਲ ਦੇ ਬਹਿਸ ਮੁਬਾਹਸੇ, ਕੋਈ ਗਲਤ ਕਿਸਮ ਦੀ ਵਿਚਾਰਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਰਨੀਆਂ, ਲੜਾਈ ਝਗੜੇ ਕਰਨੇ, ਵੀ ਕੀਟਾਂ ਮੀਟਿੰਗਾਂ ਦੇ ਵਿੱਚ ਹੱਥ ਮਾਰ ਮਾਰ ਕੇ ਇੱਕ ਦੂਜੇ ਦੇ ਮੁਕਾਬਲੇ ਬਹਿਸਾਂ ਕਰਨੀਆਂ, ਜਿਵੇਂ ਮੀਟਿੰਗਾਂ ਜਲਸਿਆਂ ਵਿੱਚ ਬਾਹਰ ਹੁੰਦੇ ਨੇ, ਐਸਾ ਅੰਦਰ ਨਹੀਂ ਕਰਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਪੂਰਨ ਤੌਰ 'ਤੇ ਸਾਨੂੰ ਕਾਇਮ ਰੱਖਣਾ ਚਾਹੀਦਾ। ਜਿਸ ਤਰ੍ਹਾਂ ਅਦਾਲਤਾਂ ਵਿੱਚ ਅਸੀਂ ਜਾ ਕੇ ਜੱਜਾਂ ਦਾ ਸਤਿਕਾਰ ਕਰਦੇ, ਉੱਥੇ ਕੋਈ ਬੇਲੋੜੀ ਹਰਕਤ ਨਹੀਂ ਹੁੰਦੀ, ਕੋਈ ਬੇਲੋੜੀ। ਮੋਬਾਇਲ ਜਿਹੜੇ ਆਪਣੇ ਨਾਲ ਲੈ ਗਏ ਹੁੰਦੇ ਆ, ਇਹਨਾਂ ਨੂੰ ਤਾਂ ਬੰਦ ਕਰ ਦਿੱਤਾ ਜਾਏ ਜਾਂ ਸਾਇਲੈਂਸ ਮੋਡ 'ਤੇ ਰੱਖ ਦਿੱਤਾ ਜਾਏ, ਤਾਂ ਕਿ ਵਿੱਚ ਡਿਸਟਰਬੇਸ਼ਨ ਨਾ ਹੋਵੇ, ਕੋਈ ਜਿਹੜਾ ਪਾਠ ਚੱਲ ਰਿਹਾ, ਕੀਰਤਨ ਚੱਲ ਰਿਹਾ, ਉਹਦੇ ਵਿੱਚ ਕੋਈ ਖਲਲ ਨਾ ਪੈਦਾ ਹੋਵੇ। ਇਹ ਗੱਲਾਂ ਸਾਡੀਆਂ ਬਹੁਤ ਸਾਰੀਆਂ ਗੁਰੂ ਘਰ ਜਾ ਕੇ ਸਤਿਕਾਰ ਵਾਲੀਆਂ ਸਾਨੂੰ ਸਮਝ ਆਉਣੀ ਚਾਹੀਦੀ ਹੈ। ਗੁਰਦੁਆਰੇ ਵਿੱਚ ਜਾਣ ਲੱਗਿਆਂ ਹੱਥ ਪੈਰ ਇਸ਼ਨਾਨ ਕਰਕੇ ਬੰਦਾ ਜਾਏ, ਹੱਥ ਪੈਰ ਸਾਫ਼ ਸੁਥਰੇ ਹੋਣ। ਬਾਹਰ ਪਾਣੀ ਹੁੰਦਾ ਹੈ, ਬੰਦੋਬਸਤ ਹੁੰਦਾ ਹੈ ਪੈਰ ਸਾਫ਼ ਕਰਨ ਵਾਸਤੇ, ਸਾਫ਼ ਕਰਕੇ ਜਾਇਆ ਜਾਏ ਅੰਦਰ। ਸਿਰ ਦਸਤਾਰਾਂ ਬੀਬੀਆਂ ਨੂੰ ਸਿਰ 'ਤੇ ਚੁੰਨੀਆਂ ਹੋਣ। ਹੋਰ ਵੀ ਕੋਈ ਅਨੁਮਤੀ ਜਿਹੜੇ ਬੰਦੇ ਜਾਣ, ਉਹ ਵੀ ਨੰਗੇ ਸਿਰ ਅੰਦਰ ਨਾ ਜਾਣ, ਉਹਨਾਂ ਲਈ ਰੁਮਾਲੇ ਆਦਿ ਦਾ ਬਾਹਰ ਬੰਦੋਬਸਤ ਕੀਤਾ ਹੋਵੇ। ਜਿਹੜਾ ਵੀ ਬੰਦਾ ਜਾਵੇ, ਮੱਥਾ ਟੇਕ ਕੇ ਸਤਿਕਾਰ ਨਾਲ ਬੈਠ ਜਾਵੇ ਜਿੱਥੇ ਉਹਨੂੰ ਜਗ੍ਹਾ ਮਿਲਦੀ ਹੈ। ਇੱਕ ਗੱਲ ਹੋਰ ਬੜਾ ਖਿਆਲ ਕਰਨ ਵਾਲੀ ਹੈ ਕਿ ਜਦੋਂ ਕਿਤੇ ਅੱਗੇ ਕੋਈ ਬਾਹਰੋਂ ਸੰਗਤ ਦਾ ਬੰਦਾ ਆਉਂਦਾ ਅਤੇ ਅਗਰ ਅੱਗੇ ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਭਾਈ ਸਾਹਿਬ ਅਰਦਾਸ ਕਰ ਰਹੇ ਹੋਣ, ਉਸ ਟਾਈਮ ਪਿੱਛੋਂ ਆ ਕੇ ਆਸੇ ਪਾਸੋਂ ਲੰਘ ਕੇ ਮੱਥਾ ਟੇਕਣਾ ਠੀਕ ਨਹੀਂ ਹੈ। ਅਰਦਾਸ ਵਿੱਚ ਪਿੱਛੇ ਆ ਕੇ ਜਿੱਥੇ ਜਗ੍ਹਾ ਮਿਲਦੀ ਹੈ ਖੜ੍ਹੇ ਹੋ ਜਾਓ। ਜਦੋਂ ਅਰਦਾਸ ਵਿੱਚ ਮੱਥਾ ਟੇਕਿਆ ਜਾਂਦਾ ਸਾਰੀ ਸੰਗਤ ਵੱਲੋਂ, ਭਾਈ ਸਾਹਿਬ ਵੱਲੋਂ, ਉਸ ਵੇਲੇ ਮੱਥਾ ਟੇਕਿਆ ਜਾਏ। ਅਗਰ ਗੋਲਕ 'ਚ ਪੈਸੇ ਪਾਉਣੇ ਨੇ, ਉਹ ਬਾਅਦ ਵਿੱਚ ਅੱਗੇ ਜਾ ਕੇ ਪਾਏ ਜਾ ਸਕਦੇ ਨੇ। ਅਰਦਾਸ ਹੁੰਦੇ ਪਿੱਛੋਂ ਆ ਕੇ ਮੱਥਾ ਟੇਕਣਾ ਵੀ ਕੋਈ ਜਾਇਜ਼ ਨਹੀਂ ਲੱਗਦਾ। ਇਹ ਇੱਕ ਕਾਮਨ ਸੈਂਸ ਨਾਲ ਵੀ ਅੱਛਾ ਅੱਛਾ ਨਹੀਂ ਲੱਗਦਾ। ਉਸ ਵੇਲੇ ਅਰਦਾਸ ਹੀ ਖੜ੍ਹੇ ਹੋ ਜਾਣਾ ਹੀ ਠੀਕ ਹੈ। ਇਸੇ ਤਰ੍ਹਾਂ ਹੀ ਜਦੋਂ ਮਹਾਰਾਜ ਦਾ ਹੁਕਮ ਆ ਰਿਹਾ ਹੋਵੇ, ਮੁਖਵਾਕ ਆ ਰਿਹਾ ਹੁੰਦਾ ਹੈ, ਕਈਆਂ ਲੋਕਾਂ ਨੂੰ ਜਲਦੀ ਹੁੰਦੀ ਹੈ ਵਾਪਸ ਜਾਣ ਦੀ, ਉਹ ਦੀਵਾਨ ਵਿੱਚ ਸਜੇ ਹੋਏ ਫਟਾਫਟ ਉੱਠ ਕੇ ਟੁਰ ਪੈਂਦੇ ਨੇ। ਜਿਸ ਵਕਤ ਹੁਕਮ ਸ਼ੁਰੂ ਹੋ ਗਿਆ, ਵਾਕ ਆਉਣਾ ਸ਼ੁਰੂ ਹੋ ਗਿਆ, ਉਸ ਵੇਲੇ ਉੱਠ ਕੇ ਚਲੇ ਜਾਣਾ ਚੰਗੀ ਗੱਲ ਨਹੀਂ। ਇਹ ਮਹਾਰਾਜ ਦੀ ਬੇਅਦਬੀ ਸਮਾਨ ਹੈ ਵੀ ਗੁਰੂ ਸਾਹਿਬ ਕੋਈ ਹੁਕਮ ਉਹਨਾਂ ਵੱਲੋਂ ਆ ਰਿਹਾ ਤਾਂ ਅਸੀਂ ਉੱਠ ਕੇ ਖਿਸਕ ਜਾਈਏ। ਉਹ ਦੋ ਚਾਰ ਮਿੰਟ ਸਾਨੂੰ ਸਬਰ ਕਰ ਲੈਣਾ ਚਾਹੀਦਾ ਅਤੇ ਜੇ ਬੜਾ ਜ਼ਰੂਰੀ ਹੈ ਤਾਂ ਫਿਰ ਪਹਿਲਾਂ ਹੀ ਉੱਠ ਕੇ ਚਲੇ ਜਾਓ, ਜਾਂ ਜਿਸ ਅਰਦਾਸ ਸ਼ੁਰੂ ਹੋ ਚੁੱਕੀ ਹੈ।
ਅਰਦਾਸ ਸ਼ੁਰੂ ਹੋਏ ਦੇ ਵਿੱਚੋਂ ਸੰਗਤ ਚੋਂ ਨਿਕਲ ਕੇ ਚਲੇ ਜਾਣਾ ਜੋ ਕੰਮ ਹੈ ਜੀ, ਇਹ ਇਹ ਗਲਤ ਗੱਲ ਹੈ। ਅਰਦਾਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਚਲੇ ਜਾਓ। ਨਹੀਂ ਜਦੋਂ ਅਰਦਾਸ ਸ਼ੁਰੂ ਹੋ ਗਈ, ਫਿਰ ਉੱਥੋਂ ਉੱਠ ਕੇ ਚਲੇ ਜਾਣਾ, ਇਹ ਵੀ ਇੱਕ ਨਾਵਾਜਬ ਗੱਲ ਹੈ ਵੀ ਪਰਮਾਤਮਾ ਅੱਗੇ ਦੁਆ ਬੇਨਤੀ ਅਰਦਾਸ ਹੋ ਰਹੀ ਹੋਵੇ ਤੇ ਅਸੀਂ ਸਾਨੂੰ ਦੁਨੀਆ ਦੇ ਕੰਮ ਸਾਨੂੰ ਜ਼ਰੂਰੀ ਲੱਗਣ ਤਾਂ ਉਹ ਕੰਮ ਕਾਜ ਅਸੀਂ ਪਹਿਲਾਂ ਕਰ ਲੈਣੇ ਚਾਹੀਦੇ ਨੇ ਜਾਂ ਪਹਿਲਾਂ ਉੱਠ ਕੇ ਚਲੇ ਜਾਣਾ ਚਾਹੀਦਾ। ਇਹ ਦੋ ਗੱਲਾਂ ਯਾਦ ਰੱਖੀਆਂ ਜਾਣ ਸਤਿਕਾਰ ਸਤਿਕਾਰ ਵਜੋਂ। ਇਹ ਇੱਕ ਬੜੀ ਸਮਝਣ ਵਾਲੀ ਗੱਲ ਹੈ। ਅਰਦਾਸ ਹੁੰਦਿਆਂ ਵਿੱਚ ਬਾਰ-ਬਾਰ ਲਫ਼ਜ਼ ਆਉਂਦਾ, ਬੋਲੋ ਜੀ ਵਾਹਿਗੁਰੂ। ਬਹੁਤ ਸਾਰੀਆਂ ਸੰਗਤਾਂ ਬੋਲਦੀਆਂ ਹੀ ਨਹੀਂ ਹਨ। ਜੇ ਅਸੀਂ ਇੱਕ ਵਾਰ ਵੀ ਮੂੰਹ ਵਾਹਿਗੁਰੂ ਬੋਲਣੇ ਤਿਆਰ ਨਹੀਂ, ਜਿਹੜਾ ਸਾਨੂੰ ਹੁਕਮ ਹੈ ਸੁਆਸਾ ਸਿਮਰੋ ਗੋਬਿੰਦ, ਫਿਰ ਜਾ ਕੇ ਕਿਤੇ ਪ੍ਰਾਪਤੀ ਹੋਣੀ ਹੈ, ਇਤਨੀ ਸਿਮਰਨ ਦੀ ਸਾਡੀ ਲੜੀ ਚੱਲੇ। ਅਸੀਂ ਤੇ ਅਰਦਾਸ ਵਿੱਚ ਵਾਹਿਗੁਰੂ ਬੋਲਣ ਨੂੰ ਤਿਆਰ ਨਹੀਂ ਹੁੰਦੇ। ਫਿਰ ਅਸੀਂ ਦੇਖਦੇ ਹਾਂ ਅਰਦਾਸ ਹੋ ਰਹੀ ਹੁੰਦੀ ਹੈ, ਬਹੁਤ ਸਾਰੀਆਂ ਸੰਗਤਾਂ ਦੇ ਹੱਥ ਜੁੜੇ ਨਹੀਂ ਹੁੰਦੇ, ਹੱਥ ਥੱਲੇ ਹੀ ਹੁੰਦੇ ਨੇ। ਭਾਈ ਸਾਹਿਬ ਹੱਥ ਜੋੜ ਕੇ ਅਰਦਾਸ ਕਰ ਰਹੇ ਨੇ, ਸਾਰੀ ਸੰਗਤ ਨੂੰ ਵੀ ਹੱਥ ਜੋੜ ਕੇ, ਔਰ ਹੱਥ ਵੀ ਚੰਗੀ ਤਰ੍ਹਾਂ ਛਾਤੀ ਦੇ ਸਾਹਮਣੇ ਅੱਗੇ ਕਰਕੇ ਉੱਚੇ। ਕਈਆਂ ਨੇ ਇੱਥੇ ਥੱਲੇ ਪੇਟ ਕੋਲੋਂ ਵੀ ਥੱਲੇ ਐਵੇਂ ਪਕੜੇ ਹੁੰਦੇ ਨੇ ਹੱਥ, ਇੱਕ ਦੂਜੇ ਸਿਰ ਹੱਥ ਪਾ ਕੇ ਰੱਖੇ ਹੁੰਦੇ ਨੇ। ਇਹ ਕੋਈ ਸਤਿਕਾਰਕ ਨਿਸ਼ਾਨੀ ਨਹੀਂ ਹੈ। ਅਸੀਂ ਕਿਸੇ ਅਫਸਰ ਵੱਡੇ ਕੋਲ ਵੀ ਜਾਂਦੇ ਹਾਂ, ਕੋਈ ਕੰਮ ਕਰਾਉਣਾ ਹੁੰਦਾ, ਉੱਥੇ ਬੜੇ ਉੱਚੇ ਕਰਕੇ ਹੱਥ ਜੋੜਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਰਦਾਸਾਂ ਹੋ ਰਿਹਾ ਹੋਵੇ, ਸਾਡੇ ਹੱਥ ਵੀ ਨਾ ਜੁੜਨ, ਇਹ ਸਾਡੀ ਹਾਲਤ ਹੈ। ਫਤਿਹ ਬੁਲਾਉਂਦੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਸਟੇਜ ਸੈਕਟਰੀ ਜਾਂ ਕੋਈ ਜਿਹੜਾ ਬੁਲਾਰਾ ਹੁੰਦਾ ਉਹ ਜਦੋਂ ਬੋਲਦਾ, ਉਹ ਹੱਥ ਜੋੜ ਕੇ ਆਰੰਭਤਾ ਵਿੱਚ ਫਤਿਹ ਬੁਲਾਉਂਦਾ, ਆਪਣੀ ਵਾਰਤਾਲਾਪ ਦੀ ਸਮਾਪਤੀ ਤੇ ਫਤਿਹ ਬੁਲਾਉਂਦਾ। ਸੰਗਤ ਵੀ ਕਈ ਦਫਾ ਫਤਿਹ ਬੁਲਾਉਂਦੀ ਨਹੀਂ, ਵਾਪਸ ਜਵਾਬ ਨਹੀਂ ਦਿੰਦੀ, ਜਾਂਦੀ ਹੈ ਤੇ ਕੋਈ ਹੱਥ ਨਹੀਂ ਜੋੜਦਾ। ਇਹ ਸਿੱਖੀ ਦੀ ਮਰਿਆਦਾ ਨਹੀਂ ਕਿ ਜਦੋਂ ਫਤਿਹ ਕਿਸੇ ਨੂੰ ਬੁਲਾਈ ਜਾਏ ਤੇ ਅਸੀਂ ਹੱਥ ਨਾ ਜੋੜੀਏ। ਹੱਥ ਜੋੜ ਕੇ ਅਦਬ ਸਤਿਕਾਰ ਸਹਿਤ ਫਤਿਹ ਬੁਲਾਉਣੀ ਚਾਹੀਦੀ ਹੈ, ਕਿਉਂਕਿ ਫਤਿਹ ਕਿਸ ਦੀ ਹੈ? ਅਸੀਂ ਇੱਕ ਦੂਜੇ ਦੀ ਫਤਿਹ ਨਹੀਂ ਬੁਲਾਉਂਦੇ। ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਦੀ ਫਤਿਹ ਬੁਲਾਉਂਦੇ ਹਾਂ ਤੇ ਕਮ ਸੇ ਕਮ ਉਸ ਵਕਤ ਅਸੀਂ ਸਤਿਕਾਰ ਨਾਲ ਫਤਿਹ ਬੁਲਾਈਏ, ਹੱਥ ਜੋੜ ਕੇ ਬੁਲਾਈਏ। ਬਗੈਰ ਹੱਥ ਜੋੜੇ ਕਦੇ ਫਤਿਹ ਨਾ ਬੁਲਾਈ ਜਾਏ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਾਡਾ ਜਿਹੜਾ ਲਿਬਾਸ ਹੈ, ਸਿੱਧਾ ਸਾਦਾ ਸਾਫ਼ ਲਿਬਾਸ ਹੋਣਾ ਚਾਹੀਦਾ। ਸਰੀਰ ਪੂਰਾ ਨੰਗੇਜ ਢੱਕਿਆ ਹੋਣਾ ਚਾਹੀਦਾ ਸਾਡਾ। ਪੰਜ ਕਕਾਰੀ ਵਰਦੀ ਅਗਰ ਅਸੀਂ ਧਾਰਨੀ ਹੈ ਤੇ ਚੰਗੀ ਗੱਲ ਹੈ, ਜਿਹੜੇ ਨਹੀਂ ਹਨ ਉਹਨਾਂ ਨੇ ਵੀ ਕਮ ਸੇ ਕਮ ਆਪਣੇ ਜਿਸਮ ਦਾ ਲਿਬਾਸ ਜਿਹੜਾ ਅੱਛਾ ਹੋਣਾ, ਕੈਪਰੀਆਂ ਪਾ ਕੇ, ਕਛਹਿਰੇ ਪਾ ਕੇ, ਇਹੋ ਜਿਹੇ ਜਿਹੜੇ ਡਰੈਸ ਨੰਗੇਜ ਵਾਲੇ ਇਹ ਲਾ ਕੇ ਗੁਰੂ ਘਰ ਨਾ ਆਇਆ ਜਾਏ। ਸਤਿਕਾਰ ਵਾਲਾ ਡਰੈਸ, ਜਿਸ ਤਰ੍ਹਾਂ ਅਸੀਂ ਕਿਸੇ ਅਦਾਲਤ ਜਾਂਦੇ ਹਾਂ, ਕਿਸੇ ਵਿਆਹ ਢੰਗ ਤੇ ਜਾਂਦੇ ਹਾਂ, ਖਾਸ ਫੰਕਸ਼ਨ ਤੇ ਜਾਂਦੇ ਹਾਂ, ਆਪਣੇ ਸੋਹਣੇ ਸੁਥਰੇ ਡਰੈਸ ਪਾ ਕੇ ਜਾਂਦੇ ਹਾਂ, ਉੱਤੇ ਐਵੇਂ ਘਰ ਵਾਲੇ ਡਰੈਸ ਪਾ ਕੇ ਨਹੀਂ ਜਾਂਦੇ। ਇਹੋ ਜਿਹਾ ਸਤਿਕਾਰ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਕਰਦੇ ਟਾਈਮ ਗੁਰੂ ਘਰ ਜਾ ਕੇ ਇਸ ਡਿਸਪਲਿਨ ਨੂੰ ਮੇਨਟੇਨ ਰੱਖਣਾ ਚਾਹੀਦਾ। ਕੀਰਤਨ ਚੱਲ ਰਿਹਾ, ਕਥਾ ਚੱਲ ਰਹੀ ਹੈ, ਪਾਠ ਚੱਲ ਰਿਹਾ, ਸੰਗਤ ਵਿੱਚ ਗੱਲਾਂ ਨਾ ਕੀਤੀਆਂ ਜਾਣ। ਅਗਰ ਕਿਸੇ ਨੂੰ ਕੋਈ ਗੱਲਬਾਤ ਕਰਨੀ ਬੜੀ ਜ਼ਰੂਰੀ ਹੈ, ਉੱਠ ਕੇ ਬਾਹਰ ਜਾਇਆ ਜਾਏ, ਬਾਹਰ ਜਾ ਕੇ ਗੱਲ ਕੀਤੀ ਜਾਏ। ਅੰਦਰੋਂ ਜਿਹੜਾ ਵੀ ਆਉਂਦਾ, ਜਿਸ ਕੋਲ ਜਾ ਕੇ ਬੈਠਦਾ, ਉਹਦੀ ਖੈਰ ਸੁੱਖ ਪੁੱਛਦਾ, ਅਗਲਾ ਵੀ ਮੁੜ ਕੇ ਹਾਲ ਪੁੱਛਦਾ, ਉਹ ਇਸ਼ਾਰੇ ਵਿੱਚ ਹੀ ਗੱਲ ਕਰੋ, ਉੱਥੇ ਗੱਲਬਾਤ ਨਾ ਕਰੋ, ਕਿਉਂਕਿ ਉਹਦੇ ਨਾਲ ਬੜਾ ਖਲਲ ਜਿਹੜਾ ਹੈ ਪ੍ਰੋਗਰਾਮ ਵਿੱਚ ਪੈਂਦਾ। ਇਹ ਸਾਰੀਆਂ ਗੱਲਾਂ ਸਤਿਕਾਰ ਵਾਲੀਆਂ ਸਾਨੂੰ ਮੁੱਖ ਰੱਖਣੀਆਂ ਚਾਹੀਦੀਆਂ। ਹੋਰ ਵੀ ਕਾਫੀ ਗੱਲਾਂ ਨੇ ਜਿਹੜੀਆਂ ਸਾਨੂੰ ਆਮ ਇੱਕ ਕਾਮਨ ਸੈਂਸ ਦੇ ਨਾਲ ਸਮਝਣੀਆਂ ਚਾਹੀਦੀਆਂ ਨੇ ਵੀ ਗੁਰੂ ਘਰਾਂ ਵਿੱਚ ਇਸ ਕਿਸਮ ਦੀ ਬੇਸਤਿਕਾਰੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਸ ਤੋਂ ਇਲਾਵਾ ਕੁਝ ਸਤਿਕਾਰ ਵਜੋਂ ਬੇਲੋੜਾ ਵਹਿਮ ਪ੍ਰਸਤੀ ਵਾਲੀਆਂ ਗੱਲਾਂ ਵੀ ਬੜੀਆਂ ਚੱਲ ਪਈਆਂ ਦੀਆਂ ਨੇ ਨਾਲ, ਕਿਉਂਕਿ ਜਿਹੜਾ ਇਹ ਦੋਹਰਾ ਭਾਈ ਪ੍ਰਹਿਲਾਦ ਸਿੰਘ ਜੀ ਦਾ ਲਿਖਿਆ ਹੋਇਆ, ਜਿਸ ਨੂੰ ਗਿਆਨੀ ਗਿਆਨ ਸਿੰਘ ਨੇ ਅੱਧਾ ਵਿੱਚੋਂ ਬਦਲ ਦਿੱਤਾ, ਜਿਹੜਾ ਆ ਗਿਆ ਭੇ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਇਹ ਗਿਆਨੀ ਗਿਆਨ ਸਿੰਘ ਨੇ ਬਦਲਿਆ। ਜਦ ਕਿ ਭਾਈ ਪ੍ਰਹਿਲਾਦ ਸਿੰਘ ਜੀ ਦੇ ਲਿਖੇ ਜਿਹੜਾ ਅਸਲ ਦੋਹਰਾ ਹੈ, ਪਤਾ ਨਹੀਂ ਪੁਰਾਤਨ ਗੁਰਸਿੱਖਾਂ ਦੇ ਇਹ ਰਹਿਤਨਾਮੇ ਮੰਨੇ ਗਏ ਹਨ, ਤੇ ਅਗਰ ਉਹ ਜਿਹੜਾ ਹੈ ਉਹਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਨਹੀਂ ਕਿਹਾ, ਉਹਦੇ ਵਿੱਚ ਖਾਲਸੇ ਨੂੰ ਪ੍ਰਗਟ ਗੁਰਾਂ ਕੀ ਦੇਹ ਕਿਹਾ ਗਿਆ। ਔਰ ਗੱਲ ਸਿਧਾਂਤਕ ਤੌਰ ਠੀਕ ਵੀ ਹੈ। ਆਤਮਿਕ ਗਿਆਨ ਗੁਰੂ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਜੀ ਹਨ, ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤਾਉਣ ਦਾ ਜਿਹੜਾ ਕੰਮ ਹੈ ਸਰੀਰ ਦਾ, ਜਿਹੜਾ ਗੁਰੂ ਸਾਹਿਬ ਦੇ ਸਰੀਰ ਕਰਦੇ ਸਨ, ਜਦੋਂ ਗੁਰੂ ਜੀ ਆਪਣੇ ਸਰੀਰਾਂ ਵਿੱਚ ਸੰਸਾਰ ਤੇ ਮੌਜੂਦ ਸਨ, ਉਦੋਂ ਗੁਰੂ ਸਾਹਿਬ ਦਾ ਸਰੀਰ ਇਹ ਬਾਣੀ ਉਚਾਰਦਾ ਸੀ, ਉਹਨਾਂ ਦੇ ਮੁਖ ਚੋਂ ਬਾਣੀ ਉਚਰਦੀ ਸੀ, ਅਸੀਂ ਆਪਣੇ ਕੰਨਾਂ ਰਾਹੀਂ ਸਰਵਣ ਕਰਦੇ ਸਾਂ। ਅੱਜ ਗੁਰੂ ਸਾਹਿਬ ਸਰੀਰ ਕਰਕੇ ਸਾਡੇ ਕੋਲ ਨਹੀਂ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦਾ ਆਤਮਿਕ ਗਿਆਨ ਸਾਡੇ ਕੋਲ ਮੌਜੂਦ ਹੈ। ਤਾਂ ਉਸ ਆਤਮਿਕ ਗਿਆਨ ਨੂੰ ਜਦੋਂ ਅਸੀਂ ਪੜ੍ਹਨਾ ਹੈ, ਵਿਚਾਰਨਾ ਹੈ, ਸਤਿਕਾਰ ਨਾਲ ਪੜ੍ਹਨਾ ਵਿਚਾਰਨਾ ਹੈ, ਤਾਂ ਉਹ ਜਿਹੜਾ ਦੇਹ ਦਾ ਕੰਮ ਹੈ ਉਹ ਅੱਜ ਖਾਲਸਾ ਕਰਦਾ ਹੈ। ਤੇ ਗੁਰੂ ਸਾਹਿਬ ਨੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰਾ ਸਤਿਗੁਰੂ ਪੂਰਾ ਤੱਕ ਗੁਰੂ ਸਾਹਿਬ ਨੇ ਖਾਲਸਾ ਪੰਥ ਨੂੰ ਮਾਣ ਦਿੱਤਾ ਹੈ। ਇਹ ਵੀ ਅਸੀਂ ਸਾਰੇ ਜਾਣਦੇ ਹਾਂ, ਇਹ ਸਾਡਾ ਇਤਿਹਾਸ ਦੱਸਦਾ ਹੈ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੋਲ ਆਰੰਭ ਕੀਤੀ ਸੀ, ਤੇ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਖੰਡੇ ਬਾਟੇ ਦੀ ਪੋਲ ਬਖਸ਼ੀ, ਆਪ ਜਦੋਂ ਖੰਡੇ ਬਾਟੇ ਦੀ ਪੋਲ ਉਹਨਾਂ ਕੋ ਉਹਨਾਂ ਕੋਲੋਂ ਲਈ ਸੀ। ਭਾਵ ਖਾਲਸੇ ਪੰਜ ਸਿੰਘਾਂ ਨੂੰ ਗੁਰੂ ਦੇ ਸਰੀਰ ਦਾ ਜੋ ਮਾਣ ਬਖਸ਼ ਦਿੱਤਾ ਗਿਆ ਸੀ ਉਸੇ ਵੇਲੇ ਹੀ। ਇਸੇ ਤਰ੍ਹਾਂ ਚਮਕੌਰ ਗੜ੍ਹੀ ਚੋਂ ਗੜ੍ਹੀ ਛੱਡਦਿਆਂ ਗੁਰੂ ਸਾਹਿਬ ਨੂੰ ਵੀ ਪੰਜਾਂ ਸਿੰਘਾਂ ਨੇ ਗੁਰੂ ਰੂਪ ਹੋ ਕੇ ਖੜ੍ਹੇ ਹੋ ਕੇ ਗੁਰੂ ਸਾਹਿਬ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਗੜ੍ਹੀ ਛੱਡ ਦਿਓ। ਇਸ ਤਰ੍ਹਾਂ ਹਜ਼ੂਰ ਸਾਹਿਬ ਵਿਖੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਬਖਸ਼ ਦਿੱਤੀ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਜਦੋਂ ਪੰਜਾਬ ਵੱਲ ਤੋਰਿਆ ਸੀ ਤਾਂ ਉਹਨਾਂ ਨੂੰ ਵੀ ਪੰਜਾਂ ਸਿੰਘਾਂ ਦੀ ਅਧੀਨਗੀ ਵਿੱਚ ਰਹਿਣ ਲਈ ਕਿਹਾ ਸੀ ਜੇ ਕੋਈ ਫੈਸਲਾ ਜਿਹੜਾ ਪੰਜਾਂ ਸਿੰਘਾਂ ਦੀ ਅਧੀਨਗੀ ਵਿੱਚ ਕਰਨਾ, ਉਹਨਾਂ ਦੀ ਸਲਾਹ ਨਾਲ ਕਰਨਾ ਹੈ। ਤੋ ਸਿੱਖੀ ਵਿੱਚ ਇਹ ਪੰਜ ਸਿੰਘਾਂ ਦਾ ਜਿਹੜਾ ਤਸੱਵਰ ਹੈ ਇਹ ਗੁਰੂ ਦੇ ਸਰੀਰ ਵਾਲਾ ਹੈ। ਤਿਆਰ ਬਰ ਤਿਆਰ ਰਹਿਤ ਬਤ ਵਾਲੇ ਪੰਜ ਸਿੰਘ ਜਿਹੜੇ ਨੇ ਉਹ ਗੁਰੂ ਦੇ ਸਰੀਰ ਦੀ ਤਰ੍ਹਾਂ ਉਹਨਾਂ ਨੂੰ ਮਾਣ ਪ੍ਰਾਪਤ ਹੈ। ਤਾਂ ਹੀ ਅਸੀਂ ਜਦੋਂ ਖੰਡੇ ਦੀ ਪੋਲ ਲੈਂਦੇ ਹਾਂ ਤੇ ਇਕੱਲਾ ਕੋਈ ਵੀ ਬੰਦਾ ਜਾ ਕੇ ਕਿਸੇ ਗੁਰੂ ਗ੍ਰੰਥ ਸਾਹਿਬ ਅੱਗੇ ਖੜ੍ਹਾ ਹੋ ਕੇ ਕੋਈ ਆਖੇ ਜੀ ਮੈਂ ਤੁਹਾਨੂੰ ਗੁਰੂ ਧਾਰਨ ਕਰਦਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਪੰਜਾਂ ਸਿੰਘਾਂ ਦੇ ਪੇਸ਼ ਹੋਣਾ ਪੈਂਦਾ ਹੈ, ਉਹ ਰਹਿਤ ਬਹਿਤ ਧਾਰਨ ਕਰਨੀ ਪੈਂਦੀ ਹੈ, ਪ੍ਰਣ ਕਰਨਾ ਪੈਂਦਾ ਹੈ। ਇਕੱਲੇ ਕੋਈ ਪੰਜ ਸਿੰਘ ਦੇ ਤਿਆਰ ਬਰ ਤਿਆਰ ਪੰਜ ਪਿਆਰੇ ਖੜ੍ਹੇ ਹੋ ਕੇ ਕਿਸੇ ਨੂੰ ਗੁਰੂ ਦੀਕਸ਼ਾ ਨਹੀਂ ਦੇ ਸਕਦੇ ਜਿਤਨੀ ਦੇਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਉੱਥੇ ਪ੍ਰਕਾਸ਼ਮਾਨ ਨਾ ਹੋਣ। ਉੱਥੇ ਗੁਰੂ ਸਾਹਿਬ ਦਾ ਆਤਮ ਗਿਆਨ ਅਤੇ ਗੁਰੂ ਸਾਹਿਬ ਦਾ ਸਰੀਰ ਰੂਪੀ ਖਾਲਸਾ, ਇਹ ਦੋਨਾਂ ਦੀ ਹਾਜ਼ਰੀ ਵਿੱਚ ਹੀ ਕੋਈ ਗੁਰੂ ਧਾਰਨ ਕਰ ਸਕਦਾ ਹੈ।
ਇਸ ਲਈ ਅਸੀਂ ਇਸ ਸਤਕਾਰ ਨੂੰ, ਮਾਨ ਨੂੰ ਸਮਝੀਏ। ਤੇ ਇਸ ਦੋਹਰੇ ਵਿੱਚ ਜਿਹੜੀ ਇਹ ਗੱਲ ਆਈ, ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ ਖਾਲਸੇ ਨੂੰ ਮੰਨਿਆ ਗਿਆ। ਇਸ ਲਈ ਗੁਰੂ ਗ੍ਰੰਥ ਸਾਹਿਬ ਨੂੰ ਦੇਹ ਕਹਿਣ ਦੇ ਕਾਰਨ ਉਹ ਦੋਹਰਾ ਭਾਈ ਗਿਆਨ ਸਿੰਘ ਦੇ ਬਦਲਣ ਨਾਲ ਇਹਦਾ ਨਤੀਜਾ ਇਹ ਨਿਕਲਿਆ ਕਿ ਕੁਝ ਲੋਕਾਂ ਨੇ ਵਹਿਮ ਕਰਕੇ ਬਈ ਇਹ ਗੁਰੂ ਜੀ ਦੀ ਦੇਹ ਹੈ ਤੇ ਇਸ ਨੂੰ ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ, ਤੇ ਸੁੱਖ ਆਸਣ ਵਾਲਿਆਂ ਕਮਰਿਆਂ ਵਿੱਚ ਏਸੀ ਲਗਾ ਦਿੱਤੇ ਗਏ ਜਾਂ ਸਰਦੀਆਂ ਵਿੱਚ ਹੀਟਰ ਲਗਾਏ ਜਾਂਦੇ ਨੇ ਵੀ ਗਰਮੀ ਸਰਦੀ। ਸਾਡਾ ਜਿਹੜਾ ਗੁਰੂ ਹੈ, ਸ਼ਬਦ ਰੂਪੀ ਗੁਰੂ ਹੈ, ਗ੍ਰੰਥ ਰੂਪੀ ਗੁਰੂ ਹੈ, ਉਹ ਸਰਦੀ ਗਰਮੀ ਦੇ ਪ੍ਰਭਾਵਾਂ ਤੋਂ ਉਤਾਂਹ ਨੇ, ਉਹਨਾਂ ਦੇ ਉੱਤੇ ਕੋਈ ਸਰਦੀ ਗਰਮੀ ਦਾ ਅਸਰ ਨਹੀਂ। ਇਹ ਵਹਿਮ ਪ੍ਰਸਤੀ ਵਾਲੇ ਸਤਕਾਰ ਅਸੀਂ ਛੱਡੀਏ, ਇਹ ਵਹਿਮ ਪ੍ਰਸਤੀ ਹੈ, ਇਹ ਸਤਕਾਰ ਨਹੀਂ ਹੈ। ਬਾਕੀ ਜਿਹੜੀ ਗੱਲਾਂ ਅਸੀਂ ਸਤਕਾਰ ਵਾਲੀ ਵਿਚਾਰੀਆਂ, ਉਹ ਉਹ ਸਤਕਾਰ ਸਾਨੂੰ ਅਸਾਂ ਜ਼ਰੂਰ ਕਰਨਾ ਹੈ, ਲੇਕਿਨ ਇਹ ਬੇਲੋੜੇ ਸਤਕਾਰ ਅਸੀਂ ਨਹੀਂ ਕਰਨੇ। ਜੇ ਅਸੀਂ ਉਹਨੂੰ ਦੇਹ ਸਮਝਾਂਗੇ ਤੇ ਦੇਹ ਖਾਲੀ ਸਰਦੀ ਗਰਮੀ ਮਹਿਸੂਸ ਨਹੀਂ ਕਰਦੀ। ਗੁਰੂ ਸਾਹਿਬ ਦੀ ਦੇਹ ਤੇ ਅੰਨ ਭੋਜਨ ਦੀ ਵੀ ਉਹਨਾਂ ਨੂੰ ਲੋੜ ਪੈਂਦੀ ਸੀ, ਉਹ ਦੇਹ ਇਸ਼ਨਾਨ ਵੀ ਕਰਦੀ ਸੀ, ਉਹ ਦੇਹ ਜੰਗਲ ਪਾਣੀ ਵੀ ਜਾਂਦੀ ਸੀ। ਤੋ ਇਹੋ ਸਾਰੀਆਂ ਗੱਲਾਂ ਦੇਹ ਵਾਲੀਆਂ ਜਿਹੜੀਆਂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਕਰ ਸਕਦੇ, ਇਹ ਗਲਤ ਗੱਲ ਹੈ। ਗੁਰੂ ਗ੍ਰੰਥ ਸਾਹਿਬ ਗੁਰੂ ਸਾਹਿਬ ਦੀ ਦੇਹ ਨਹੀਂ ਹੈ, ਗੁਰੂ ਸਾਹਿਬ ਦਾ ਆਤਮ ਗਿਆਨ ਹੈ। ਗੁਰੂ ਕੀ ਦੇਹ ਗੁਰੂ ਕਾ ਖਾਲਸਾ ਹੈ। ਤੋ ਖਾਲਸੇ ਦੀ ਸੰਗਤ ਵਿੱਚੋਂ ਹੀ ਅਸੀਂ ਗੁਰੂ ਦਾ ਗਿਆਨ ਸਾਡੇ ਅੰਦਰ ਖੁੱਲ੍ਹਦਾ। ਇਸ ਵਾਸਤੇ ਸਤ ਸੰਗਤ ਦੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਬੜੀ ਮਾਨਤਾ ਦ੍ਰਿੜ ਕਰਵਾਈ ਗਈ ਹੈ। ਇਹ ਕੁਝ ਬੇਲੋੜੀਆਂ ਗੱਲਾਂ ਜਿਹੜੀਆਂ ਇਹ ਸਾਨੂੰ ਤਿਆਗਣੀਆਂ ਚਾਹੀਦੀਆਂ ਨੇ, ਵਹਿਮ ਪ੍ਰਸਤੀ ਵਾਲੀ ਗੱਲਾਂ ਤਿਆਗਣੀਆਂ ਚਾਹੀਦੀਆਂ ਨੇ। ਇੱਕ ਹੋਰ ਚੀਜ਼ ਬੜੀ ਅਜੀਬ ਅਸੀਂ ਕਰ ਰਹੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਰਹਿਤ ਮਰਯਾਦਾ ਲਿਖਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਵੇ, ਉੱਥੇ ਉਹਨਾਂ ਦੇ ਸਨਮੁਖ ਖੜੇ ਹੋ ਕੇ ਅਰਦਾਸ ਕਰਨੀ ਹੈ। ਭਾਵ ਮੁਖ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਕਰਕੇ, ਜਿੱਧਰ ਪ੍ਰਕਾਸ਼ ਹੋਇਆ ਉਧਰ ਮੁਖ ਕਰਕੇ ਅਰਦਾਸ ਕਰਨੀ ਹੈ। ਅਸੀਂ ਕਿਸੇ ਹੋਰ ਪਾਸੇ ਮੁਖ ਕਰਕੇ ਅਰਦਾਸ ਕਰਨ ਦੀ ਸਾਨੂੰ ਆਗਿਆ ਨਹੀਂ ਹੈ, ਲੇਕਿਨ ਅਰਦਾਸ ਤੇ ਅਕਾਲ ਪੁਰਖ ਵਾਹਿਗੁਰੂ ਅੱਗੇ ਕਰਨੀ ਹੈ। ਰਹਿਤ ਮਰਯਾਦਾ ਪੜ੍ਹ ਕੇ ਦੇਖੋ, ਲਿਖਿਆ ਨਿਮਾਣਿਓ ਕੇ ਮਾਨ, ਨਿਤਾਣੇ ਕੇ ਤਾਣ, ਨਿਓਟੇ ਕੇ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਉਹਨਾਂ ਅੱਗੇ ਅਰਦਾਸ ਹੁੰਦੀ ਹੈ। ਅਸੀਂ ਕੀ ਕਰ ਰਹੇ ਨੇ ਸਾਡੇ ਆਮ ਤੌਰ ਤੇ ਅਰਦਾਸੀਏ, ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ 'ਚ ਅਰਦਾਸ ਹੈ। ਇਹ ਸਿਧਾਂਤ ਨਹੀਂ ਸਿੱਖੀ ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਗੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਉਹਨਾਂ ਨਾਲ ਗੱਲਾਂ ਕਰਨੀਆਂ ਅਰਦਾਸ ਦੀਆਂ, ਤੁਸੀਂ ਇਹ ਕਰੋ, ਤੁਸੀਂ ਉਹ ਕਰੋ, ਅੱਜ ਇਹ ਹੋਇਆ, ਅੱਜ ਉਹ ਹੋਇਆ, ਇਹ ਵਾਜਬ ਨਹੀਂ ਹੈ। ਅਰਦਾਸ ਜਿਹੜੀ ਕਰਨੀ ਹੈ ਸਿੱਧੀ ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਕਰਨੀ ਹੈ, ਕੇਵਲ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਖੜੇ ਹੋਣਾ ਹੈ। ਅਸੀਂ ਕਿਤੇ ਕਈ ਦਫਾ ਇੱਥੇ ਤੱਕ ਸੁਣਿਆ ਹੈ ਕਿ ਸ਼ਮਸ਼ਾਨ ਘਾਟਾਂ ਦੇ ਕੋਈ ਅਰਦਾਸੀ ਅਰਦਾਸ ਕਰ ਰਿਹਾ, ਉੱਥੇ ਵੀ ਬੋਲਦਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਹਜ਼ੂਰੀ ਵਿਖੇ ਅਰਦਾਸ ਬੇਨਤੀ ਹੈ। ਦੇਖੋ ਕੈਸੀ ਇੱਕ ਅਨਪੜ੍ਹਤਾ ਵਾਲੀ ਗੱਲ ਹੈ ਵੀ ਸ਼ਮਸ਼ਾਨ ਘਾਟ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਕਿੱਥੇ ਹੈ? ਮੈਂ ਕਈ ਦਫਾ ਐਸਾ ਸੁਣਿਆ ਹੈ। ਅਸੀਂ ਇੱਕ ਰੱਟੇ ਜਿਹੇ ਲਾਏ ਹੋਏ ਨੇ ਅਰਦਾਸ ਦੇ, ਗੱਲ ਸਮਝ ਕੇ ਅਰਦਾਸ ਕਰੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਹਜ਼ੂਰੀ ਹੈ ਉੱਥੇ ਵੀ ਅਸੀਂ ਸਿਰਫ ਸਨਮੁਖ ਖੜੇ ਹੋਣਾ, ਉਹਨਾਂ ਨਾਲ ਗੱਲਾਂ ਨਹੀਂ ਕਰਨੀਆਂ। ਇਹ ਕੁਝ ਗੱਲਾਂ ਜਿਹੜੀਆਂ ਸੁਧਾਰਵਾਦੀ ਸਾਨੂੰ ਕਰਨੀਆਂ ਚਾਹੀਦੀਆਂ ਨੇ। ਇਸ ਵਿਸ਼ੇ ਨੂੰ ਅਜੇ ਥੋੜਾ ਹੋਰ ਜਾਰੀ ਰੱਖਾਂਗੇ ਇੱਕ ਦੋ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।